ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਸੱਚੇ ਪਾਤਸ਼ਾਹ ਸਾਰਿਆਂ ਨੂੰ ਖੁਸ਼ੀਆਂ ਬਖਸ਼ੇ। ਅਸੀਂ ਜੀ ਇਹ ਲੰਗਰ ਜਿਹੜਾ ਇਹ 6 ਸਾਲ ਤੋਂ ਲਗਾ ਰਹੇ ਹਾਂ ਲਗਾਤਾਰ, ਤੇ ਬਾਬਾ ਦੀਪ ਸਿੰਘ ਦੀ ਕਿਰਪਾ, ਸਾਰਿਆਂ ਨੂੰ ਪ੍ਰਮਾਤਮਾ ਖੁਸ਼ੀਆਂ ਬਖਸ਼ੇ। ਹਾਂਜੀ।
ਕਿਵੇਂ ਦਾ ਲੱਗ ਰਿਹਾ ਹੈ ਅੱਜ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਬਹੁਤ ਰਹਿਮਤਾਂ ਮਾਲਕ ਦੀਆਂ। ਹਾਂਜੀ।
ਕਿੰਨੀ ਦੇਰ ਤੱਕ ਲੰਗਰ ਚੱਲੇਗਾ?
ਇਹ ਲੰਗਰ ਸ਼ਾਮੀ 5 ਵਜੇ ਤੱਕ ਚੱਲੇਗਾ ਜੀ।
ਕਿੱਥੋਂ ਆਉਂਦੇ ਹੋ ਤੁਸੀਂ ਲੰਗਰ?
ਅਸੀਂ ਆਏ ਜੀ ਬੰਡਾਲੇ ਤੋਂ, ਅੰਮ੍ਰਿਤਸਰ ਦੇ ਕੋਲ ਹੀ ਬੰਡਾਲਾ ਪਿੰਡ ਆ, ਉੱਥੋਂ ਆਏ ਆ ਜੀ।
ਸੰਗਤ ਦਾ ਕਿੰਨਾ ਕੁ ਸਹਿਯੋਗ ਮਿਲਦਾ?
ਸੰਗਤ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਜੀ। ਅੰਦਰ ਵੇਖੋ ਤੁਸੀਂ ਕਿਸ ਤਰ੍ਹਾਂ ਸੰਗਤ ਸੇਵਾ ਕਰਨ ਰਹੀ ਆ, ਬਹੁਤ ਜ਼ਿਆਦਾ ਸਹਿਯੋਗ ਹੈ ਸੰਗਤ ਦਾ।
ਤੇ ਹਰ ਸਾਲ ਲੰਗਰ ਲਗਾਉਂਦੇ ਹੋ?
ਹਾਂਜੀ, ਹਰ ਸਾਲ ਲਾਉਂਦੇ ਆ ਜੀ।
ਕੀ ਕਹਿਣਾ ਚਾਹੋਗੇ ਆਪਣੇ ਵਰਗੇ ਹੋਰ ਸਮਾਜ ਨੂੰ, ਕੀ ਮੈਸੇਜ ਦੇਣਾ?
ਬਸ ਅਸੀਂ ਸਾਰਿਆਂ ਨੂੰ ਇਹੋ ਕਹਿੰਦੇ ਆ ਵੀ ਸੱਚੇ ਪਾਤਸ਼ਾਹ ਪਰਮਾਤਮਾ ਨੂੰ ਸਾਰਿਆਂ ਨੂੰ ਅਕਲ ਬਖਸ਼ੇ ਤੇ ਚੰਗੇ ਪਾਸੇ ਚੱਲਣ ਸਾਰੇ, ਨਸ਼ਿਆਂ ਤੋਂ ਬਚਣ ਸਾਰੇ ਭੈਣ ਭਰਾ ਜਿੰਨੇ ਵੀ ਹੈਗੇ ਆ, ਤੇ ਬਾਬਾ ਦੀਪ ਸਿੰਘ ਜੀ ਦੇ ਲੜ ਲੱਗਣ, ਗੁਰੂ ਰਾਮਦਾਸ ਜੀ ਦੇ ਲੜ ਲੱਗਣ, ਉਹਨੇ ਹੀ ਬੇੜਾ ਪਾਰ ਕਰਨਾ ਜੀ।
ਜੀ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕਿਹੜਾ ਲੰਗਰ ਲਗਾਇਆ ਗਿਆ ਤੇ ਕਿੰਨੀ ਦੇਰ ਤੋਂ ਲੰਗਰ ਲਗਾ ਰਹੇ ਹੋ?
ਸਾਨੂੰ 3-4 ਸਾਲ ਹੋ ਗਏ ਲੰਗਰ ਲਗਾਉਂਦੇ ਨੂੰ। ਬਾਬਾ ਜੀ ਦੀ ਬਹੁਤ ਮਿਹਰ ਕਰਤੀ। ਹਾਂਜੀ।
ਕਿਸ ਚੀਜ਼ ਦਾ ਲੰਗਰ ਲਗਾਇਆ ਗਿਆ?
ਲੰਗਰ ਫਲ ਫਰੂਟ ਦਾ ਹੈ।
ਤੇ ਕੀ ਕਹਿਣਾ ਚਾਹੋਗੇ, ਸੰਗਤ ਦਾ ਕਿਵੇਂ ਦਾ ਸਹਿਯੋਗ ਮਿਲ ਰਿਹਾ? ਅੱਜ ਬਾਬਾ ਜੀ ਦਾ ਜਨਮ ਦਿਹਾੜਾ ਹੈ, ਰੌਣਕਾਂ ਲੱਗੀਆਂ।
ਬਹੁਤ ਬਹੁਤ ਵਧੀਆ ਸੰਗਤਾਂ ਦਾ ਸਹਿਯੋਗ ਮਿਲ ਰਿਹਾ ਹੈ ਬਹੁਤ।
ਕਿੱਥੋਂ ਕਿੱਥੋਂ ਸੰਗਤਾਂ ਆਈਆਂ ਨੇ?
ਅਸੀਂ ਜੀ ਬੰਡਾਲੇ ਤੋਂ ਆਏ ਹਾਂ, ਡਿਸਟ੍ਰਿਕਟ ਅੰਮ੍ਰਿਤਸਰ ਹੀ ਆ, ਮਨਾਲ ਦੇ ਲਾਗੇ ਬੰਡਾਲਾ।
ਹਰ ਸਾਲ ਆਉਂਦੇ ਹੋ?
ਹਾਂਜੀ, ਹਰ ਸਾਲ ਆਉਂਦੇ।
ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਦੂਰੋਂ
ਸੰਗਤਾਂ ਨੂੰ ਮੈਸੇਜ ਦਿੰਦੇ ਆ ਵੀ ਬਾਬਾ ਜੀ ਦੇ ਆਣ ਕੇ ਦਰ ਤੇ ਬਹੁਤ ਬਹੁਤ ਸੇਵਾ ਕਰਨ, ਸੇਵਾ ਦਾ ਲਾਭ ਉਠਾਉਣ।
ਕਿਵੇਂ ਦਾ ਲੱਗ ਰਿਹਾ, ਹਰ ਸਾਲ ਸੇਵਾ ਕਰਦੇ ਹੋ, ਸੰਗਤਾਂ ਕਿਵੇਂ ਦਾ ਸਹਿਯੋਗ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਸਾਨੂੰ ਤੇ ਅਸੀਂ ਮਹਾਰਾਜ ਨੂੰ ਪ੍ਰਤੱਖ ਵੀ ਕੀਤਾ, ਕਿਉਂ ਸਾਡੀਆਂ ਬਹੁਤ ਮਨੋਕਾਮਨਾ ਪੂਰੀਆਂ ਕੀਤੀਆਂ।
ਬਾਬਾ ਜੀ ਦੇ ਦਰ ਤੇ ਜੋ ਵੀ ਮਨ ਮੁਰਾਦ
ਜੋ ਵੀ ਮਨ ਮੁਰਾਦ ਕਰਨ। ਹਾਂਜੀ, ਮੇਰਾ ਲੜਕਾ ਨਹੀਂ ਬਾਹਰ ਜਾਂਦਾ, ਉਹ ਲੜਕਾ ਮੇਰਾ ਬਾਹਰ ਗਿਆ ਕੈਨੇਡਾ।
ਤੇ ਉਹਦਾ ਕਰਕੇ ਉਹ ਅਸੀਂ ਵਿੱਚੋਂ ਉਹਨੇ ਵੀ ਸਾਨੂੰ ਸੇਵਾ ਭੇਜੀ ਆ, ਉਹਦਾ ਕਰਕੇ ਸੇਵਾ ਵੀ ਪਾਈ ਵਿੱਚ। ਸੋ ਬਹੁਤ ਵਧੀਆ ਸੇਵਾ ਕਰਦੇ ਆ।
ਸੋ ਬਾਬਾ ਜੀ ਅਥਾਹ ਸ਼ਰਧਾ ਹੈ ਬਾਬਾ ਜੀ ਪ੍ਰਤੀ ਔਰ ਬਾਬਾ ਜੀ ਸਾਰਿਆਂ ਦੇ ਅਰਦਾਸਾਂ।
ਹਾਂਜੀ। ਬਾਬਾ ਜੀ ਬਹੁਤ ਭਾਵਨਾ ਪੂਰੀਆਂ ਕਰਦੇ ਆ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।